ਦੋਸਤੋ, ਜੂਨ ਜੁਲਾਈ ਦੀਆਂ ਪੈਨਸ਼ਨਾਂ ਜਿਹੜੀਆਂ ਉਹ ਖਾਤਿਆਂ ਦੇ ਵਿੱਚ ਆ ਚੁੱਕੀਆਂ। ਜੇਕਰ ਤੁਹਾਡੇ ਵੀ ਖਾਤੇ ਦੇ ਵਿੱਚ ਨਹੀਂ ਆਈ ਤਾਂ ਮੈਸੇਜ ਜ਼ਰੂਰ ਕਰਨਾ ਤੇ ਪੈਨਸ਼ਨ ਹੈ ਜਿਹੜੀ ਉਹ ਤੁਹਾਡੇ ਖਾਤੇ ਦੇ ਵਿੱਚ ਕਿੰਨੀ ਆਈ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਹੁਣ ਅਗਸਤ ਮਹੀਨੇ ਬਾਰੇ ਇੱਕ ਵੱਡੀ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਹੈ ਜਿਹੜੀ ਤਾਂ ਉਹ ਕਰ ਰਹੇ ਹਾਂ। ਤਾਂ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦੇ ਬਟਨ ਨੂੰ ਜਿਹੜਾ ਆਲ ਤੇ ਕਲਿੱਕ ਕਰ ਲਿਓ। ਤੇ ਚਲੋ ਚੱਲਦੇ ਹਾਂ ਉਹ ਮੇਨ ਅਪਡੇਟ ਤੇ, ਜ਼ਿਆਦਾ ਟਾਈਮ ਹੈ ਜਿਹੜਾ ਉਹ ਤੁਹਾਡਾ ਨਹੀਂ ਲੈ ਰਹੇ। ਤਾਂ ਜੁਲਾਈ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਲੇਟ ਹੋ ਗਈ ਸੀ, ਪਰ ਉਹ ਹੁਣ ਸਾਰਿਆਂ ਦੇ ਖਾਤਿਆਂ ਦੇ ਵਿੱਚ ਲਗਭਗ ਆ ਚੁੱਕੀ ਹੈ। ਜੇਕਰ ਤੁਹਾਡੇ ਖਾਤੇ ਦੇ ਵਿੱਚ ਨਹੀਂ ਆਈ ਤਾਂ ਤੁਹਾਡਾ ਜ਼ਿਲ੍ਹਾ ਕਿਹੜਾ ਹੈ ਤਾਂ ਉਹ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਆਪਣਾ ਮੈਸੇਜ ਹੈ ਜਿਹੜਾ ਤਾਂ ਉਹ ਜ਼ਰੂਰ ਛੱਡ ਦੇਣਾ। ਤਾਂ ਹੁਣ ਚੱਲਦੇ ਹਾਂ ਅਗਸਤ ਮਹੀਨੇ ਦੀ ਪੈਨਸ਼ਨ ਨੂੰ ਲੈ ਕੇ। ਤਾਂ ਅਗਸਤ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਹੁਣ ਆ ਰਹੀ ਹੈ, ਤਾਂ ਕਿੰਨੀ ਤਰੀਕ ਨੂੰ ਆ ਰਹੀ ਹੈ ਤੇ ਕਿੰਨੀ ਆ ਰਹੀ ਹੈ ਉਸ ਬਾਰੇ ਵੀ ਚਰਚਾ ਜਿਹੜੀ ਉਹ ਇਸ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਤਾਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਵੱਡੇ ਐਲਾਨ ਹੈ ਜਿਹੜੇ ਉਹ ਕੀਤੇ ਜਾ ਰਹੇ ਨੇ ਸੀਐਮ ਭਗਵੰਤ ਮਾਨ ਵੱਲੋਂ, ਅਤੇ ਹੁਣ ਜਿਹੜੀ ਕੈਬਨਿਟ ਮੀਟਿੰਗ ਹੋਈ ਸੀ ਤਾਂ ਉਹਦੇ ਵਿੱਚ ਵੀ ਕੁਝ ਵੱਡੇ ਐਲਾਨ ਹੈ ਜਿਹੜੇ ਤਾਂ ਉਹ ਕੀਤੇ ਗਏ ਨੇ। ਤਾਂ ਹੁਣ ਚੱਲਦੇ ਹਾਂ ਅਗਸਤ ਮਹੀਨੇ ਦੀ ਪੈਨਸ਼ਨ ਤੇ ਗੱਲਬਾਤ ਕਰਦੇ ਹਾਂ। ਜਿਹੜੀ ਅਗਸਤ ਮਹੀਨੇ ਦੀ ਪੈਨਸ਼ਨ ਹੈ ਦੋਸਤੋ ਤਾਂ ਉਹ ਅਗਸਤ ਮਹੀਨੇ ਦੇ ਵਿੱਚ ਜਿਹੜੀ ਆਵੇਗੀ, ਤੁਹਾਨੂੰ ਤਰੀਕ ਦੱਸਣ ਜਾ ਰਹੇ ਹਾਂ ਕਿ ਉਹ ਜਿਹੜੀ ਅਗਸਤ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਗਿਆਰਾਂ ਤਰੀਕ ਨੂੰ ਲਗਭਗ ਸਾਰਿਆਂ ਦੇ ਖਾਤਿਆਂ ਦੇ ਵਿੱਚ ਟਰਾਂਸਫਰ ਹੈ ਜਿਹੜੀ ਉਹ ਕਰ ਦਿੱਤੀ ਜਾਵੇਗੀ। ਕਿਸੇ ਕਾਰਨਾਂ ਕਰਕੇ ਕੁਝ ਦਿਨ ਇੱਧਰ ਉੱਧਰ ਹੋ ਸਕਦੇ ਨੇ, ਪਰ ਗਿਆਰਾਂ ਤਰੀਕ ਨੂੰ ਪੈਨਸ਼ਨ ਹੈ ਜਿਹੜੀ ਤਾਂ ਉਹ ਆ ਜਾਵੇਗੀ। ਤੇ ਪੈਨਸ਼ਨ ਆਵੇਗੀ ਜਿਹੜੀ ਤਾਂ ਉਹ ਪੰਦਰਾਂ ਸੌ ਰੁਪਿਆ ਪੈਨਸ਼ਨ ਹੀ ਫਿਲਹਾਲ ਲੱਗਦਾ ਕਿ ਪੰਦਰਾਂ ਸੌ ਹੀ ਆਵੇਗੀ। ਕੋਈ ਨਵੀਂ ਅਪਡੇਟ ਆਉਂਦੀ ਹੈ ਉਸ ਦੀ ਜਾਣਕਾਰੀ ਵੀ ਤੁਹਾਨੂੰ ਛੇਤੀ ਦੇਵਾਂਗੇ, ਪਰ ਫਿਲਹਾਲ ਇਹਦੇ ਵਿੱਚ ਅਪਡੇਟ ਇਹੀ ਨਿਕਲ ਕੇ ਆ ਰਹੀ ਹੈ ਕਿ ਪੰਦਰਾਂ ਸੌ ਆਵੇਗੀ। ਫਿਲਹਾਲ ਇੰਨਾ ਹੀ, ਧੰਨਵਾਦ।